ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ, ਚੱਕਰ ਨਾਲ ਸੰਬੰਧਿਤ ਖੇਤਰਫਲ, ਅਭਿਆਸ ਨੰਬਰ 11.1 ਤੇ ਇਹਦੇ ਅਗਲੇ ਦੋ ਸਵਾਲ 6ਵਾਂ ਤੇ 7ਵਾਂ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਹ ਬੱਚਿਓ ਕੁਝ ਯਾਦ ਰੱਖਣ ਵਾਲੇ ਸੂਤਰ ਨੇ ਤੇ ਪਤਾ ਨਹੀਂ ਸਾਨੂੰ, ਪਰ ਫਿਰ ਵੀ ਇਹਨਾਂ ਕੀ ਹੁੰਦਾ ਕਿ ਥੋੜ੍ਹਾ ਦੁਹਰਾਅ ਹੋ ਜਾਂਦਾ ਹੈ, ਰਿਵਾਈਜ਼ਨ ਹੋ ਜਾਂਦੀ ਹੈ। ਅਰਧਵਿਆਸ ਆਰ ਵਾਲੇ ਚੱਕਰ ਦਾ ਘੇਰਾ 2 ਪਾਈ ਆਰ, ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦੀ ਚਾਂਪ ਦੀ ਲੰਬਾਈ ਥੀਟਾ ਬਟਾ 360 ਗੁਣਾ 2 ਪਾਈ ਆਰ, ਅਰਧਵਿਆਸ ਆਰ ਵਾਲੇ ਚੱਕਰ ਦਾ ਖੇਤਰਫਲ ਪਾਈ ਆਰ ਵਰਗ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ 360 ਗੁਣਾ ਪਾਈ ਆਰ ਵਰਗ। ਤੇ ਬੱਚਿਓ, ਇਸੀ ਚੈਨਲ ਤੇ ਤੁਹਾਡੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲੇਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਹੈ 10th science ਤੇ ਇੱਕ ਹੈਗੀ ਹੈ 10th math PSEB English medium ਵਿੱਚ, ਫਿਰ ਇੱਕ ਹੈਗੀ ਹੈ 10th math notes ਤੇ ਇੱਕ ਹੈਗੀ ਗਣਿਤ ਦੇ ਸਿਧਾਂਤ Punjabi Medium 'ਚ, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਬੱਚੇ ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈਗੀ ਹੈ, ਉਹਦਾ ਨਾਮ ਹੈ ਐਬਰੀਵੇਸ਼ਨਸ, ਜਿਹਦੇ 'ਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਤੇ ਵਿਸਥਾਰ ਦੱਸੇ ਗਏ ਨੇ। ਉਹ ਤੁਹਾਡੀ ਜਨਰਲ ਨੌਲੇਜ ਵਧਾਉਣ ਲਈ, ਜਨਰਲ ਅਵੇਅਰਨੈਸ ਵਧਾਉਣ ਲਈ ਬਹੁਤ ਹੀ ਵਧੀਆ ਹੈ, ਉਹਨੂੰ ਜ਼ਰੂਰ ਖੋਲ੍ਹ ਕੇ ਦੇਖੋ। ਸੋ ਆਓ ਸ਼ੁਰੂ ਕਰੀਏ। ਸੋ ਛੇਵਾਂ ਸਵਾਲ ਹੈ ਬੱਚਿਓ, ਕਹਿੰਦੇ 15 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੀ ਕੋਈ ਜੀਵਾ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ। ਸੋ ਅਸੀਂ ਜੀਵਾ ਲੈ ਲਈ AB, ਇਹ AB ਜੀਵਾ ਹੈਗੀ ਹੈ ਤੇ ਕੇਂਦਰ O ਦੇ ਉੱਤੇ ਇਹ 60 ਡਿਗਰੀ ਦਾ ਕੋਣ ਬਣਾਉਂਦੀ ਪਈ ਹੈ। ਠੀਕ ਹੈ ਜੀ। ਕਹਿੰਦੇ ਸੰਗਤ ਲਘੂ, ਲਘੂ ਮੰਨਣ ਤੇ ਛੋਟੀ, ਸੰਗਤ ਵੀ ਇਸ ਜੀਵਾ ਨਾਲ ਲੱਗਦੀ ਕਿਹੜੀ ਹੋਏਗੀ? ਜਿਹੜੀਆਂ ਚੱਕਰ ਖੰਡ ਕਿਹੜੇ ਬਣਨਗੇ? ਇੱਕ ਤੇ ਇਹ ਬਣੇਗਾ, ਇਹ ਵਾਲਾ ਚੱਕਰ ਖੰਡ ਹੈਗਾ ਦੀਰਘ, ਸੌਰੀ ਲਘੂ ਛੋਟਾ, ਤੇ ਇਹ ਇੱਥੋਂ ਦੀ ਲੈ ਕੇ ਇੱਥੇ ਤੱਕ ਪੂਰਾ ਇਹ ਬਣ ਜਾਏਗਾ ਤੁਹਾਡਾ ਦੀਰਘ। ਸੋ ਸੰਗਤ ਲਘੂ ਅਤੇ ਦੀਰਘ ਚੱਕਰ ਖੰਡ ਦੇ ਖੇਤਰਫਲ ਪਤਾ ਕਰੋ। ਸੋ ਇਹ ਪੂਰਾ ਚੱਕਰ ਦਾ ਜਿਹੜਾ ਬੱਚਾ ਦੋ ਖੰਡਾਂ ਵਿੱਚ ਵੰਡਿਆ ਹੈ, ਦੋ ਚੱਕਰ ਖੰਡ ਵਿੱਚ, ਇੱਕ ਹੈਗਾ ਤੁਹਾਡਾ ਲਘੂ ਖੰਡ ਤੇ ਇੱਕ ਹੈਗਾ ਦੀਰਘ ਖੰਡ। ਇਹਨਾਂ ਦੇ ਵੱਖਰੇ ਵੱਖਰੇ ਅਸੀਂ ਪਤਾ ਲਗਾਉਣੇ ਨੇ। ਤੇ ਕਹਿੰਦੇ ਪਾਈ 3.14 ਅਤੇ ਜਿਹੜਾ ਵਰਗਮੂਲ 3 ਹੈਗਾ ਉਹਨੂੰ 1.73 ਦੀ ਵਰਤੋਂ ਕਰੋ। ਸੋ ਸ਼ੁਰੂ ਕਰਦੇ ਹਾਂ। ਅਰਧ ਵਿਆਸ ਆਰ ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ, ਅਰਧਵਿਆਸੀ ਖੰਡ ਕਰ ਰਹੇ ਹਾਂ ਅਸੀਂ ਹਾਲੇ, ਕਿਉਂਕਿ ਚੱਕਰ ਖੰਡ ਸਿੱਧਾ ਕੋਈ ਸੂਤਰ ਨਹੀਂ ਹੁੰਦਾ। ਅਰਧਵਿਆਸੀ ਖੰਡ ਪਹਿਲੇ ਪਤਾ ਕਰੀਦਾ, ਫਿਰ ਉਹ ਤ੍ਰਿਭੁਜ ਜਿਹੜਾ ਹੁੰਦਾ ਉਹ ਪਤਾ ਕਰੀਦਾ ਤੇ ਉਹ ਚੋਂ ਘਟਾ ਦਈਦਾ ਤੇ ਪਤਾ ਲੱਗੇਗਾ। ਠੀਕ ਹੈ, ਥੀਟਾ ਬਟਾ 360 ਗੁਣਾ ਪਾਈ ਆਰ ਵਰਗ। ਸੋ 15 ਸੈਂਟੀਮੀਟਰ ਅਰਧ ਵਿਆਸ, ਹੁਣ ਆਰ ਦੀ ਜਗ੍ਹਾ 15 ਪਾ ਦਾਂਗੇ ਅਤੇ ਕੋਣ ਥੀਟਾ ਦੀ ਜਗ੍ਹਾ 60 ਪਾ ਦੇਵਾਂਗੇ ਤੇ ਸਾਡੇ ਕੋਲ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਆ ਜਾਏਗਾ 60 ਬਟਾ 360 ਗੁਣਾ 3.14, 15 ਗੁਣਾ 15। ਠੀਕ ਹੈ।
ਸਿਫਰ ਨਾਲ ਸਿਫਰ ਕੱਟ ਗਿਆ, 6 6 36 ਆ ਗਿਆ 1/6। ਇੱਥੇ 3.14 ਰਹੇਗਾ, 15 ਗੁਣਾ 15 ਹੁੰਦਾ 6 225। ਸੋ ਜਿਹੜੇ ਇਹਨਾਂ ਨੂੰ ਗੁਣਾ ਕਰਕੇ 6 ਨਾਲ ਭਾਗ ਕੀਤਾ ਤੇ ਆ ਗਿਆ 117.75 ਸੈਂਟੀਮੀਟਰ ਵਰਗ। ਇਹ ਆਇਆ ਬੱਚਿਓ ਸਾਡੇ ਕੋਲ ਅਰਧਵਿਆਸੀ ਖੰਡ, ਇਹ ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਪੂਰਾ ਇਹ ਜਿਹੜਾ, ਠੀਕ ਹੈ, ਇਹਦਾ ਰੋਟੀ ਦਾ ਹਿੱਸਾ ਜਿੱਦਾਂ ਹੁੰਦਾ ਰੋਟੀ ਦਾ, ਮੰਨ ਲਓ ਇਹ 6 ਤੀਹ 18 ਤੀਜਾ ਹਿੱਸਾ, ਨਹੀਂ 6 6 36 ਛੇਵਾਂ ਹਿੱਸਾ, ਠੀਕ ਹੈ, ਰੋਟੀ ਦਾ ਛੇਵਾਂ ਹਿੱਸਾ ਇਹ ਆਇਆ ਪੂਰਾ ਹਾਲੇ। ਤੇ ਅਸੀਂ ਇਹ ਪਤਾ ਲਗਾਉਣਾ ਹੈ ਵਾਲਾ, ਠੀਕ ਹੈ, ਇਹ ਚੰਦਰਮਾ ਜਿਹੜਾ ਬਣਿਆ ਥੋੜ੍ਹਾ ਜਿਹਾ, ਠੀਕ ਹੈ। ਹੁਣ ਅਸੀਂ ਕੀ ਕਰਾਂਗੇ, ਕੇਂਦਰ ਦਾ ਇਹ ਜਿਹੜਾ ਤ੍ਰਿਭੁਜ ਹੈ ਇਹਦਾ ਖੇਤਰਫਲ ਪਤਾ ਕਰਾਂਗੇ ਤ੍ਰਿਭੁਜ ਦਾ। ਪਰ ਸਾਨੂੰ ਅਰਧ ਵਿਆਸ ਦਿੱਤੇ ਨੇ ਦੋ, ਇਹ ਨਹੀਂ ਦਿੱਤਾ ਹੋਇਆ AB, ਹੈ ਨਾ, ਇਹ ਕਿੱਦਾਂ ਪਤਾ ਲਗਾਉਣਾ ਹੈ ਦੇਖੋ। ਹੁਣ ਤ੍ਰਿਭੁਜ OAB ਵਿੱਚ OA ਬਰਾਬਰ OB, ਅਰਧ ਵਿਆਸ ਹੈਗੇ ਨੇ ਦੋਨੋਂ, OA ਬਰਾਬਰ OB ਅਤੇ ਕੋਣ AOB 60 degree ਹੈਗਾ। ਹੁਣ ਬੱਚਿਓ ਜੇ ਇਹ 60 ਡਿਗਰੀ ਹੈਗਾ, ਇਹ ਦੋਨਾਂ ਦਾ ਜੋੜ ਕੀ ਹੋ ਜਾਏਗਾ, 120 ਡਿਗਰੀ ਹੋ ਜਾਏਗਾ। ਪਰ OA ਬਰਾਬਰ OB ਹੋਣ ਕਰਕੇ ਇਹ ਦੋਨੋਂ ਕੋਣ ਬਰਾਬਰ ਹੋਣਗੇ, ਤੇ ਜੇ ਦੋਨਾਂ ਦਾ ਜੋੜ 120 ਹੈਗਾ ਤੇ ਦੋਨੋਂ ਬਰਾਬਰ ਨੇ, ਫਿਰ ਦੋਨੋਂ 60 60 ਤੇ ਹੋ ਜਾਣਗੇ। ਇਸ ਲਈ ਇਹ ਦੇਖੋ ਕੋਣ AOB 60 degree ਹੈ ਤੇ OA OB ਦੇ ਬਰਾਬਰ ਹੈ, ਇਸ ਲਈ ਕੋਣ OAB ਬਰਾਬਰ OBA ਬਰਾਬਰ 60 ਡਿਗਰੀ। ਭਾਵ ਤ੍ਰਿਭੁਜ OAB ਇੱਕ ਸਮਭੁਜੀ ਤ੍ਰਿਭੁਜ ਹੈ, ਇਹਦੀਆਂ ਤਿੰਨੋਂ ਭੁਜਾਵਾਂ ਬਰਾਬਰ ਹੋਣਗੀਆਂ। ਸੋ AB ਵੀ ਸਾਡੇ ਕੋਲ 15 ਸੈਂਟੀਮੀਟਰ ਹੋ ਜਾਏਗੀ। ਹੁਣ ਬੱਚਿਓ ਜਦੋਂ ਇੱਕ ਸਮਭੁਜੀ ਤ੍ਰਿਭੁਜ ਹੁੰਦਾ ਹੈ ਉਹਦੇ ਖੇਤਰਫਲ ਦਾ ਇੱਕ ਖਾਸ ਸੂਤਰ ਹੁੰਦਾ ਹੈ। ਸੋ ਜਿਸ ਦੀ ਭੁਜਾ A ਬਰਾਬਰ 15 ਸੈਂਟੀਮੀਟਰ ਹੈ। ਹੁਣ ਭੁਜਾ A ਵਾਲੇ ਸਮਭੁਜੀ ਤ੍ਰਿਭੁਜ ਦਾ ਖੇਤਰਫਲ A ਵਰਗ ਵਰਗਮੂਲ 3/4 ਹੁੰਦਾ ਹੈ। ਇਹ ਸੂਤਰ ਤੁਹਾਨੂੰ ਚੇਤਾ ਹੋਣਾ ਚਾਹੀਦਾ ਹੈ। ਕੋਈ ਵੀ ਸਮਭੁਜੀ ਤ੍ਰਿਭੁਜ ਹੋਵੇ ਤੇ ਉਹਦਾ ਖੇਤਰਫਲ ਦਾ ਸੂਤਰ ਇਹ ਹੁੰਦਾ ਹੈ। ਸਾਨੂੰ ਉਹਦੇ ਲਈ ਉਹ ਹੀਰੋ ਦਾ ਸੂਤਰ ਵਰਤਣ ਦੀ ਵੀ ਲੋੜ ਨਹੀਂ ਹੈਗੀ ਤੇ ਆਧਾਰ ਤੇ ਜਿਹੜੀ ਉਚਾਈ ਹੈ ਉਹਦੀ ਵੀ ਲੋੜ ਨਹੀਂ ਹੈਗੀ। ਇੱਕ ਭੁਜਾ ਜਿਹੜੀ ਹੈਗੀ, ਕਿਉਂਕਿ ਤਿੰਨੋਂ ਭੁਜਾਵਾਂ ਬਰਾਬਰ ਨੇ, ਇੱਕ ਭੁਜਾ ਪਤਾ ਹੋਵੇ ਤੇ ਇਹ ਸੂਤਰ ਦੇ ਨਾਲ ਅਸੀਂ ਪਤਾ ਲਗਾ ਸਕਦੇ ਹਾਂ। ਸੋ ਤ੍ਰਿਭੁਜ OAB ਦਾ ਖੇਤਰਫਲ ਕਿੰਨਾ ਹੋ ਗਿਆ, 15 ਦਾ ਵਰਗ, ਇਹ 15, 1.73 ਉਹਨਾਂ ਨੇ ਕਿਹਾ ਵਰਤੋ, ਵਰਗਮੂਲ 3 ਤੇ ਬਟਾ 4। ਸੋ ਇਹ ਸਾਡਾ ਆ ਗਿਆ ਬਟਾ ਇਹ ਕਰਕੇ ਹੈਗਾ 97.3125 ਸੈਂਟੀਮੀਟਰ ਵਰਗ। ਇਹ ਸਾਡੇ ਕੋਲ ਆ ਗਿਆ ਤ੍ਰਿਭੁਜ ਦਾ ਖੇਤਰਫਲ, ਠੀਕ ਹੈ। ਹੁਣ ਇਹ ਤ੍ਰਿਭੁਜ OAB ਦਾ ਖੇਤਰਫਲ ਇਹ ਅਸੀਂ ਪਤਾ ਲਗਾ ਲਿਆ, ਇਹ ਆ ਗਿਆ 97.3125। ਸੋ ਸੰਗਤ ਜੀਵਾ ਦੁਆਰਾ ਬਣਾਏ ਗਏ ਲਘੂ ਚੱਕਰ ਖੰਡ ਦਾ ਖੇਤਰਫਲ ਕਿਹੜਾ ਹੋ ਜਾਏਗਾ, ਅਰਧਵਿਆਸੀ ਖੰਡ OACB, ਇਹ ਪੂਰਾ OACB ਇਹ ਵਾਲਾ ਖੰਡ ਦਾ ਖੇਤਰਫਲ ਘਟਾ ਤ੍ਰਿਭੁਜ OAB ਦਾ ਖੇਤਰਫਲ OAB, ਇਹ ਤ੍ਰਿਭੁਜ ਦਾ ਖੇਤਰਫਲ ਕੱਢ ਦਾਂਗੇ ਤੇ ਇਹ ਜਿਹੜੀ ਹੈ ਇਹ ਟਿੱਕੀ ਜਿਹੀ ਹੈਗੀ ਹੈ ਚੰਦਰਮਾ ਵਰਗੀ ਆ ਜਾਏਗੀ, ਜੋ ਕਿ ਚੱਕਰ ਖੰਡ ਹੈ, ਇਹ ਲਘੂ ਚੱਕਰ ਖੰਡ। ਸੋ ਇਹ ਚੋਂ ਘਟਾ ਦਾਂਗੇ 117.75 ਚੋਂ 97.125 ਘਟਾਇਆ ਤੇ 20.4375 ਸੈਂਟੀਮੀਟਰ ਵਰਗ ਆ ਗਿਆ ਸਾਡਾ ਕਿਹੜਾ, ਲਘੂ ਚੱਕਰ ਖੰਡ ਦਾ ਖੇਤਰਫਲ। ਹੁਣ ਦੀਰਘ ਚੱਕਰ ਖੰਡ ਦਾ ਖੇਤਰਫਲ ਕਿੱਦਾਂ ਆਏਗਾ, ਪੂਰੇ ਚੱਕਰ ਦਾ ਖੇਤਰਫਲ ਘਟਾ ਲਘੂ ਚੱਕਰ ਖੰਡ ACB ਦਾ ਖੇਤਰਫਲ ACB ਇਹ ਵਾਲਾ।
ਸੋ ਪੂਰਾ ਚੱਕਰ ਹੁਣ ਕੱਢਾਂਗੇ, ਪੂਰੇ ਚੱਕਰ ਚੋਂ ਇਹ ਕੱਢ ਦਾਂਗੇ ਤੇ ਸਾਡੇ ਕੋਲ ਦੀਰਘ ਚੱਕਰ ਖੰਡ ਦਾ ਖੇਤਰਫਲ ਆ ਜਾਏਗਾ। ਸੋ ਹੁਣ ਦੀਰਘ ਚੱਕਰ ਖੰਡ ਦਾ ਖੇਤਰਫਲ ਪੂਰੇ ਚੱਕਰ ਦਾ ਖੇਤਰਫਲ ਘਟਾ ਲਘੂ ਚੱਕਰ ਖੰਡ ਦਾ ਖੇਤਰਫਲ। ਸੋ ਪੂਰੇ ਚੱਕਰ ਦਾ ਖੇਤਰਫਲ ਕੀ ਹੈ? ਪਾਈ ਆਰ ਦਾ ਵਰਗ ਘਟਾ ਇਹ ਲਘੂ ਚੱਕਰ ਖੰਡ ਦਾ ਖੇਤਰਫਲ। ਸੋ ਪਾਈ 3.14 ਤੇ ਆਰ 15 ਗੁਣਾ 15 ਹੋ ਗਿਆ ਆਰ ਵਰਗ, ਤੇ ਜਿਹੜੇ ਇਹਨੂੰ ਅਸੀਂ ਕੀਤਾ ਤੇ 706.5 ਇਹ ਚੋਂ ਘਟਾਇਆ ਤੇ ਆ ਗਿਆ 686.0625 ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਦੀਰਘ ਚੱਕਰ ਖੰਡ ਤੇ ਸਾਡਾ ਸਵਾਲ ਹੋ ਗਿਆ ਛੇਵਾਂ। ਆਓ ਹੁਣ ਸੱਤਵਾਂ ਸਵਾਲ ਦੇਖੀਏ। ਸੱਤਵਾਂ ਸਵਾਲ ਵੀ ਇਸੀ ਕਿਸਮ ਦਾ ਹੈ, ਪਰ ਇਹ 'ਚ ਥੋੜ੍ਹਾ ਟੇਢਾਪਨ ਹੈ। ਮਤਲਬ ਕਿ ਜਿੱਦਾਂ ਉਹ ਤੇ ਸਮਭੁਜੀ ਤ੍ਰਿਭੁਜ ਹੋ ਗਿਆ ਸੀਗਾ, ਹੁਣ ਬੱਚਿਓ ਵਿੱਚ ਸਾਡੀ ਤ੍ਰਿਕੋਣਮਿਤੀ ਵੀ ਵਰਤੀ ਜਾਏਗੀ, ਟ੍ਰਿਗਨੋਮੈਟਰੀ ਵੀ ਥੋੜ੍ਹੀ ਵਰਤੀ ਜਾਏਗੀ। ਹੁਣ ਕਿਉਂਕਿ ਇਹਨਾਂ ਨੇ ਕੋਣ ਨੂੰ 120 ਡਿਗਰੀ ਕਰ ਦਿੱਤਾ ਹੈ, 60 ਡਿਗਰੀ ਨਹੀਂ ਕੀਤਾ। ਜੇ ਚੱਕਰ ਦੇ ਵਿੱਚ ਕੋਣ ਕੇਂਦਰ ਤੇ 60 ਡਿਗਰੀ ਹੋਵੇ ਤੇ ਫਿਰ ਤ੍ਰਿਭੁਜ ਜਿਹੜਾ ਹੈ ਉਹ ਸਮਭੁਜੀ ਤ੍ਰਿਭੁਜ ਬਣਦਾ ਹੁੰਦਾ ਹੈ, ਪਰ ਹੁਣ ਇੱਥੇ ਕੋਣ ਜਿਹੜਾ ਹੈ 120 ਡਿਗਰੀ ਹੈ। ਸੋ 12 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੀ ਕੋਈ ਜੀਵਾ ਕੇਂਦਰ ਤੇ 120 ਡਿਗਰੀ ਦਾ ਕੋਣ ਬਣਾਉਂਦੀ ਹੈ। ਸੰਗਤ ਚੱਕਰ ਖੰਡ ਦਾ ਖੇਤਰਫਲ ਪਤਾ ਕਰੋ। ਹੁਣ ਇੱਥੇ ਇਕੱਲਾ ਬਸ ਸੰਗਤ ਚੱਕਰ ਖੰਡ ਇੱਕੋ ਇਹ ਵਾਲਾ ACB ਦਾ ਪਤਾ ਕਰਨਾ ਹੈ, ਦੀਰਘ ਲਘੂ ਦਾ ਕੋਈ ਚੱਕਰ ਨਹੀਂ। ਜਿਹੜੇ ਸੰਗਤ ਕਹਿਣ ਇੱਕੋ ਖੰਡ, ਤੇ ਫਿਰ ਇੱਕੋ ਖੰਡ ਦਾ ਮਤਲਬ ਹੁੰਦਾ ਛੋਟਾ ਵਾਲਾ ਖੰਡ ਹੈ ਵਾਲਾ। ਭਾਵ ਅਰਧਵਿਆਸੀ ਖੰਡ ਪੂਰਾ ਲਵਾਂਗੇ, ਫਿਰ ਤ੍ਰਿਭੁਜ ਦਾ ਖੇਤਰਫਲ ਲਵਾਂਗੇ। ਸੋ ਅਰਧਵਿਆਸੀ ਚੱਕਰ ਖੰਡ ਚੋਂ ਤ੍ਰਿਭੁਜ ਦਾ ਖੇਤਰਫਲ ਕੱਢਾਂਗੇ ਤੇ ਫਿਰ ਸਾਡੇ ਕੋਲ ਇਹ ਚੱਕਰ ਖੰਡ ਦਾ ਖੇਤਰਫਲ ਆ ਜਾਏਗਾ। ਠੀਕ ਹੈ, ਆਓ ਦੇਖੀਏ ਹੁਣ ਅਰਧ ਵਿਆਸ R ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਥੀਟਾ ਬਟਾ 360 ਗੁਣਾ ਪਾਈ ਆਰ ਵਰਗ। ਸੋ 12 ਸੈਂਟੀਮੀਟਰ ਅਰਧ ਵਿਆਸ ਅਤੇ ਕੋਣ 120 ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਕੀ ਹੋ ਜਾਏਗਾ? 120 ਬਟਾ 360। ਸਿਫਰ ਨਾਲ ਸਿਫਰ ਕੱਟ ਗਿਆ, 12 ਏਕਮ 12, 12 ਤੀਏ 36, 1 ਬਟਾ 3 ਆ ਗਿਆ ਤੇ 3 ਚੌਕੇ 12 ਤੇ 12 ਚੌਕੇ 48। ਸੋ 3.14 ਗੁਣਾ 48 ਬਰਾਬਰ 150.72 ਸੈਂਟੀਮੀਟਰ ਵਰਗ। ਇਹ ਤੇ ਆ ਗਿਆ ਬੱਚਿਓ ਪੂਰਾ ਤੁਹਾਡਾ ਅਰਧਵਿਆਸੀ ਖੰਡ ਦਾ ਖੇਤਰਫਲ ਸਾਡੇ ਕੋਲ ਆ ਗਿਆ। ਹੁਣ ਅਸਲੀ ਮਸਲਾ ਤ੍ਰਿਭੁਜ ਦਾ ਖੇਤਰਫਲ ਕੱਢਣ ਦਾ। ਆਓ ਦੇਖੀਏ ਹੁਣ OD ਲੰਬ AB ਖਿੱਚੋ, OD ਲੰਬ AB ਖਿੱਚੋ। ਹੁਣ ਤ੍ਰਿਭੁਜ ODA ਅਤੇ ਤ੍ਰਿਭੁਜ ODB, ODA ਅਤੇ ODB, OA ਬਰਾਬਰ OB ਚੱਕਰ ਦੇ ਅਰਧ ਵਿਆਸ ਬਰਾਬਰ ਹੁੰਦੇ ਨੇ। ODA ਬਰਾਬਰ ODB 90 degree ਰਚਨਾ, ਕਿਉਂਕਿ ਲੰਬ ਖਿੱਚਿਆ ਸੋ ਦੋਨੋਂ ਕੋਣ ਬਰਾਬਰ ਨੇ, ਇਹ ਵਾਲਾ ਤੇ ਇਹ ਵਾਲਾ। OD ਬਰਾਬਰ OD ਸਾਂਝੀ ਭੁਜਾ, ਸੋ ਇਹ ਕੀ ਹੋ ਗਿਆ? R ਸਮਕੋਣ ਤੇ ਇਹਦੀ ਜਿਹੜੀ H ਹਾਈਪੋਟੇਨਿਊਜ਼ ਕਰਨ ਤੇ S side ਭੁਜਾ। ਸੋ ਸਮਕੋਣ ਕਰਨ ਤੇ ਭੁਜਾ RHS ਸਰਵਸਮਤਾ ਨਿਯਮ, ਸਰਬੰਗ ਸਮਤਾ ਨਿਯਮ ਦੇ ਮੁਤਾਬਕ ਤ੍ਰਿਭੁਜ ODA ਸਰਬੰਗ ਸਮ ਹੈ ਤ੍ਰਿਭੁਜ ODB ਦੇ, ਇਹ ODB ਦੇ। ਸੋ ਜੇ ਉਹ ਸਰਬੰਗ ਸਮ ਹੈ ਤੇ ਕੋਣ AOD ਬਰਾਬਰ ਕੋਣ BOD, ਇਹ ਕੋਣ AOD।
ਬਰਾਬਰ BOD, ਤੇ ਪੂਰਾ ਕਿੰਨਾ ਹੈ? 120 ਡਿਗਰੀ। ਸੋ 120 ਬਟਾ 2 ਬਰਾਬਰ 60 ਡਿਗਰੀ। ਸੋ ਇਹ ਕੋਣ ਵੀ 60 ਡਿਗਰੀ, ਇਹ ਕੋਣ ਵੀ 60 ਡਿਗਰੀ, ਸਰਵੰਗ ਸਮ ਤ੍ਰਿਭੁਜਾਂ ਦੇ ਸੰਗਤ ਕੋਣ ਬਰਾਬਰ। ਹੁਣ ਅਸੀਂ ਵਰਤਾਂਗੇ ਥੋੜੀ ਟ੍ਰਿਗਨੋਮੈਟਰੀ, ਤ੍ਰਿਕੋਣਮਿਤੀ। ਤ੍ਰਿਭੁਜ ODA ਦੇ ਵਿੱਚ, ODA ਦੇ ਵਿੱਚ ਇਹ ਵਾਲਾ ਕੋਣ ਹੈ 60 ਡਿਗਰੀ ਤੇ ਇਹਦਾ ਆਧਾਰ ਕਿਹੜਾ ਹੈ? ਵਾਲਾ ਆਧਾਰ ਜੇ ਪਤਾ ਲਗਾਉਣਾ ਹੋਵੇ ਤੇ ਬੱਚਿਓ, ਆਧਾਰ ਦੇ ਨਾਲ ਜਿਹੜਾ ਕੋਣ ਹੁੰਦਾ ਹੈ ਉਹਦਾ cos ਲੈ ਕੇ ਕਰਨ ਦੇ ਨਾਲ ਗੁਣਾ ਕਰੀਦਾ। ਸੋ OD ਬਰਾਬਰ OA ਗੁਣਾ cos AOD, AO OA ਤੇ ਕੋਣ ਕਿਹੜਾ? OAD, AOD, AOD, ਤੇ ਆ ਜਾਏਗਾ ਸਾਡੇ ਕੋਲ cos OD ਆ ਜਾਏਗਾ, ਸੌਰੀ, ਇਹ OD ਆ ਜਾਏਗਾ ਜੇ ਇਹਦਾ cos ਲਵਾਂਗੇ, ਠੀਕ ਹੈ। ਹੁਣ ਦੇਖੀਏ, ਹੁਣ ODA ਵਿੱਚ OD ਬਰਾਬਰ OA cos AOD। ਸੋ OA ਕਿੰਨਾ ਹੈ? 12 ਅਰਧ ਵਿਆਸ, ਤੇ ਬੱਚਿਓ cos AOD ਇਹ ਤੇ ਲਿਖਣਾ ਹੀ ਸੀਗਾ 60 ਡਿਗਰੀ ਇੱਥੇ, ਫਿਰ ਦੁਬਾਰਾ ਲਿਖੋ ਗਿਆ ਹੈ cos, ਠੀਕ ਹੈ। ਸੋ ਇਹ ਦੁਬਾਰਾ ਲਿਖੋ ਗਿਆ। ਸੋ ਇਹ cos AOD ਹੈਗਾ 60 ਡਿਗਰੀ। ਸੋ cos 60 ਕਿੰਨਾ ਹੁੰਦਾ ਬੱਚਿਓ? 1/2। ਇਹ ਸਾਨੂੰ ਚੇਤੇ ਹੋਣੇ ਚਾਹੀਦੇ ਨੇ। ਸੋ 2 1 2, 2 6 12, 6 ਸੈਂਟੀਮੀਟਰ। ਭਾਵ ਜਿਹੜੀ OD ਹੈਗਾ ਇਹ ਵਾਲਾ ਲੰਬ, ਇਹ 6 ਸੈਂਟੀਮੀਟਰ ਹੈਗਾ, ਠੀਕ ਹੈ। ਅਤੇ AD ਕਿਹਦੇ ਬਰਾਬਰ ਹੈਗਾ? ਜਿਹੜਾ ਸਨਮੁਖ ਭੁਜਾ ਹੁੰਦੀ ਹੈ ਕੋਣ ਦੇ, ਜੇ ਜਿਹੜਾ ਸਮਕੋਣ ਹੁੰਦਾ ਤ੍ਰਿਭੁਜ ਆਪਣੀ ਤ੍ਰਿਕੋਣਮਿਤੀ ਵਿੱਚ, ਉਹ ਫਿਰ ਕਿੰਨਾ ਕੀ ਉਹਦਾ ਕੀ ਲਈਦਾ? ਉਹ ਫਿਰ ਕੋਣ ਦਾ ਸਾਈਨ ਲਈਦਾ ਤੇ ਕਰਨ ਦੇ ਨਾਲ ਗੁਣਾ ਕਰ ਦਈਦਾ। ਸੋ OA sin AOD, ਸੋ OA sin 60 degree ਤੇ OA ਕਿੰਨਾ ਹੈ? 12, ਤੇ 60 ਡਿਗਰੀ sin 60 ਕਿਹਦੇ ਬਰਾਬਰ ਹੁੰਦਾ ਹੈ? ਰੂਟ 2, ਵਰਗਮੂਲ 3 ਬਟਾ 2, ਠੀਕ ਹੈ। ਤੇ 2 ਏਕਮ 2, 2 6 12, ਇਹ 6 ਆ ਗਿਆ। ਤੇ ਵਰਗਮੂਲ 3 ਕਿਹਾ ਉਹਨਾਂ ਨੇ 1.73 ਲਵੋ, ਸੋ 1.73 ਲੈ ਲਿਆ। ਸੋ ਇਹ ਆ ਗਿਆ 10.38 ਸੈਂਟੀਮੀਟਰ, ਇਹ ਆ ਗਿਆ AD, ਠੀਕ ਹੈ। ਹੁਣ ਬੱਚਿਓ AD ਬਰਾਬਰ DB, ਕਿਉਂਕਿ ਦੋਨੋਂ ਤ੍ਰਿਭੁਜ ਸਰਬੰਗਸਮ ਹਨ। ਸੋ AB ਕਿਹਦੇ ਬਰਾਬਰ ਹੋਏਗਾ? 2AD। ਸੋ AB ਬਰਾਬਰ 2AD, ਇਹਨੂੰ 2 ਨਾਲ ਗੁਣਾ ਕਰਾਂਗੇ, 2 ਗੁਣਾ 10.38 ਤੇ 20.76 ਸੈਂਟੀਮੀਟਰ ਆ ਗਿਆ ਸਾਡੇ ਕੋਲ AB। ਹੁਣ ਬੱਚਿਓ ਸਾਡੇ ਕੋਲ AB ਵੀ ਆ ਗਿਆ, ਇਹ ਤ੍ਰਿਭੁਜ ਦਾ ਆਧਾਰ ਹੋ ਗਿਆ, ਤੇ ਸਾਡੇ ਕੋਲ OD ਵੀ ਆ ਗਿਆ, ਇਹ ਤ੍ਰਿਭੁਜ ਦੀ ਉਚਾਈ ਹੋ ਗਈ। ਸੋ ਸਾਡੇ ਕੋਲ ਤ੍ਰਿਭੁਜ ਦਾ ਖੇਤਰਫਲ ਆ ਜਾਏਗਾ। ਹੁਣ ਤ੍ਰਿਭੁਜ OAB ਦਾ ਖੇਤਰਫਲ 1/2 ਗੁਣਾ ਆਧਾਰ ਗੁਣਾ ਉਚਾਈ। ਸੋ AB ਅਸੀਂ ਪਤਾ ਲਗਾ ਲਿਆ, OD ਪਤਾ ਲਗਾ ਲਿਆ। ਸੋ 1/2 ਗੁਣਾ 20.76 AB ਇਹ ਜਿਹੜਾ ਪਤਾ ਲਗਾਇਆ, ਤੇ OD ਜਿਹੜਾ ਸੀ ਇਹ ਪਤਾ ਲਗਾਇਆ 6 ਸੈਂਟੀਮੀਟਰ। ਸੋ 2 ਤੀਆ 6, 3 ਆ ਗਿਆ, 20.76 ਗੁਣਾ 3 62.28 ਸੈਂਟੀਮੀਟਰ ਵਰਗ। ਇਹ ਸਾਡੇ ਕੋਲ ਆ ਗਿਆ ਤ੍ਰਿਭੁਜ ਦਾ ਖੇਤਰਫਲ। ਬਸ ਹੁਣ ਬੱਚਿਓ ਅਸੀਂ ਇਹ ਪੂਰਾ ਜਿਹੜਾ ਚੱਕਰ ਖੰਡ, ਅਰਧਵਿਆਸੀ ਖੰਡ ਸੀ, ਸੌਰੀ, ਅਰਧਵਿਆਸੀ ਖੰਡ ਦਾ ਜਿਹੜਾ ਅਸੀਂ ਖੇਤਰਫਲ ਕੱਢਿਆ ਸੀ, ਉਹ 'ਚੋਂ ਅਸੀਂ ਤ੍ਰਿਭੁਜ ਦਾ ਖੇਤਰਫਲ ਘਟਾ ਦਾਂਗੇ ਤੇ ਚੱਕਰ ਖੰਡ ਦਾ ਸਾਡੇ ਕੋਲ ਖੇਤਰਫਲ ਆ ਜਾਏਗਾ।
ਹੁਣ ਸੰਗਤ ਚੱਕਰ ਖੰਡ ACB ਦਾ ਖੇਤਰਫਲ, ਇਹ ਫਾਲਤੂ ਦਾ ਰਹਿ ਗਿਆ ਇੱਥੇ, ਟਿਕਿਆ ਰਹਿ ਗਿਆ ਕਿਤੇ, ਇਹਨੂੰ ਮਿਟਾ ਦਿੰਦੇ ਹਾਂ, ਇਹਨੂੰ ਹਟਾਉਣਾ ਸੀਗਾ, ਠੀਕ ਹੈ, ਵਿੱਚ ਹੀ ਰਹਿ ਗਿਆ। ਹੁਣ ਸੰਗਤ ਚੱਕਰ ਖੰਡ ACB ਦਾ ਖੇਤਰਫਲ ਹੈ ਅਰਧਵਿਆਸੀ ਖੰਡ OACB ਦਾ ਖੇਤਰਫਲ, ਜਿਹੜਾ ਅਰਧਵਿਆਸੀ ਖੰਡ ਹੈਗਾ, ਤੇ ਤ੍ਰਿਭੁਜ OAB ਦਾ ਖੇਤਰਫਲ, ਠੀਕ ਹੈ ਜੀ। ਸੋ ਇਹ ਪਤਾ ਲਗਾਇਆ 150.72 ਤੇ ਇਹ ਸੀਗਾ 62.28, ਜਿਹੜੇ ਘਟਾਇਆ ਤੇ ਆ ਗਿਆ 88.44 ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ, ਆਨਸਰ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਸਵਾਲ ਸੱਤਵਾਂ, ਛੇਵਾਂ ਅਤੇ ਸੱਤਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।